ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਆਪਾਂ ਖੜ੍ਹੇ ਹਾਂ ਬਾਈ ਬੱਕਰੀਆਂ ਦੀ ਜੋ ਮੰਡੀ ਲੱਗ ਰਹੀ ਹੈ ਪਿੰਡ ਲਹਿਰਾ ਧੂਰਕੋਟ ਵਿਖੇ, ਉੱਥੇ ਅੱਜ ਵਧੀਆ ਮਾਲ ਆਇਆ ਹੋਇਆ ਹੈਗਾ ਤੇ ਇੱਕ ਤੁਹਾਨੂੰ ਅਸੀਂ ਬੱਕਰਾ ਦਿਖਾਵਾਂਗੇ ਜਿਹਦਾ ਬਾਈ ਨੇ 1,70,000 ਮੰਗਿਆ ਹੈਗਾ। ਆਹ ਦੇਖੋ, ਤੇ ਵਿਕਦਾ ਕਿੰਨੇ ਦਾ ਉਹ ਦੇਖਾਂਗੇ। 1,70,000 ਮੰਗਿਆ ਬਾਈ ਨੇ ਦਾ, ਤੁਹਾਨੂੰ ਦਿਖਾਉਣੇ ਆ ਅਸੀਂ।
ਆ ਗਲਾਸ ਦਿਓ ਪਾਣੀ ਵਾਲਾ ਪੀ ਕੇ।
ਉਥੋਂ ਚੱਕ ਲਿਆ ਨਾ ਕਦੇ, ਇੱਕ ਬੰਦਾ ਭੇਜ ਦੇ। ਕਿਹੜਾ ਆ ਬੱਕਰਾ ਕਲੇ ਉਹ ਕਿੰਨੇ ਲੱਗੇ ਬਾਈ ਇਹਦੇ?
ਇੱਕ ਵੀਹ ਲਾਤਾ ਬਾਈ।
1.20। ਕਿੰਨੇ ਮੰਗਦਾ ਹੈ? ਠੀਕ ਹੈ, ਠੀਕ ਹੈ ਜੀ। ਬਾਈ ਕਹਿੰਦਾ 1.35 ਤੱਕ ਛੱਡਣਾ ਗਾ, ਮੁੱਲ ਹੈਗਾ 1.70, 1.15 ਤੋਂ 20 ਦੇ ਵਿੱਚ ਲੱਗ ਚੁੱਕਿਆ ਹੈਗਾ। ਬਹੁਤ ਵਧੀਆ ਬੱਕਰਾ ਬਾਈ, ਹਾਈਟ ਬਹੁਤ ਹੈ ਬੱਕਰੇ ਦੀ, ਸੋਹਣਾ ਬਹੁਤ ਹੈ।
ਉੱਥੇ ਕਿਹੜਾ ਬੰਦੇ ਬੈਠੇ ਹੁੰਦੇ ਆ, ਰੋਬੋਟ ਹੁੰਦੇ ਆ, ਮਸ਼ੀਨਾਂ ਨੇ ਵੇਖਣਾ ਹੁੰਦਾ ਵੀ ਕੀ ਹੋ ਰਿਹਾ।
ਅਸਲੀ ਇਹਨੂੰ ਕਹਿੰਦੇ ਆ ਬਾਈ ਜਾਨਵਰ, ਠੀਕ ਹੈ ਨਾ। ਅਜੋ ਅੱਗੇ ਤੁਹਾਨੂੰ ਅਸੀਂ ਦਿਖਾਉਂਦੇ ਆਂਗੇ ਹੋਰ ਮਾਲ। ਇੱਧਰ ਵੀ ਤੰਬੂਆਂ ਦੇ ਵਿੱਚ ਬੱਕਰੀਆਂ ਹੈਗੀਆਂ, ਛਾਂ ਦਾ ਖਾਸ ਪ੍ਰਬੰਧ ਹੈਗਾ ਇੱਥੇ। ਤੇ ਇੱਧਰ ਵੀ
8, 9, 10, 11, 13। ਠੀਕ ਹੈ ਜੀ।
ਦੁਬਾਰਾ ਉਹ ਤਿੰਨ ਬੱਕਰੇ ਦਿਖਾ ਦਿਓ, ਨਾਲੇ ਵੀਡੀਓ ਬਣੀ ਜਾਂਦੀ ਹੈ।
ਇਹ ਕਿੰਨੇ ਦੇ ਵਿਕਿਆ ਜੀ?
ਉਹਦੇ ਆਪਾਂ ਉਹ ਪੱਤਰਕਾਰ ਸੱਦਣ ਪੈਸੇ ਦੇਣਾ ਉਹਨੂੰ ਸੱਦੋ ਨਾ ਬਈ ਯਾਰ।
ਆ ਤੇ ਹਾਂ ਬੁਲਾਓ।
ਕਿੰਨੇ ਵਿਕਿਆ ਗਏ ਤਿੰਨ ਬੱਕਰੇ?
ਤਿੰਨ ਬੱਕਰੇ 27,500 ਦੇ,
ਆ
ਸਾਢੇ 27,500 ਦੇ।
27,000 ਦੇ। ਬਾਕੀ ਤੁਹਾਨੂੰ ਦਿਖਾਉਣੇ ਆ, ਸਾਹਮਣੇ ਕਰਦੇ ਆ।
ਕਾਲੇ ਭਾਈ ਆ ਭੇਜ ਨਾ
ਠੀਕ ਹੈ ਜੀ।
ਲਿਆਓ ਜੀ ਬਜ਼ੁਰਗ
ਆਹੋ
ਪੱਤਰਕਾਰ ਨੂੰ।
ਵੀਰੇ ਬੱਕਰੇ ਦਿਖਾ।
ਤਿੰਨ ਬੱਕਰੇ ਵਿਕਿਆ ਜੀ 27,500 ਦੇ, ਤੁਹਾਨੂੰ ਅਸੀਂ ਦਿਖਾ ਰਹੇ ਹਾਂਗੇ। ਆਹ ਤਿੰਨ ਬੱਕਰੇ ਬਾਈ 27,500 ਦੇ ਵਿਕੇ ਹੈਗੇ। ਅੱਛਾ ਚੱਲ ਕੋਈ ਨਾ। ਇੱਧਰ ਵੀ ਹੈਗੇ ਤੇ ਉਹ ਵਿੱਚੋਂ ਕੁਛ ਮਾਲ ਉਹ ਸੀਗਾ ਬਾਈ, ਕੁਛ ਇੱਧਰ ਹੈਗਾ। 27,500 ਦੇ ਜਿਹੜੇ ਹੈਗੇ ਤਿੰਨ ਬੱਕਰੇ ਇਹ ਵਿਕ ਚੁੱਕੇ ਹੈਗੇ। ਵਧੀਆ ਮਾਲ ਆਉਂਦਾ ਹੈਗਾ ਸਾਰੇ ਮੰਡੀ 'ਚ, ਹਰੇਕ ਸੋਮਵਾਰ ਦੀ ਮੰਡੀ ਲੱਗਦੀ ਹੈਗੀ। ਆਹ ਸੀਗੇ ਬਾਈ,
ਉਹ ਭਾਈ
ਆਹ ਸੀਗੇ ਬਾਈ, ਇਹ ਵੀ 27,500 ਦੇ, 27, 27,500 ਦੇ ਵਿਕੇ। ਇੱਕ ਉਹ ਖੜਾ ਗਾ ਤੇ ਦੋ ਆਹ ਸੀਗੇ।
ਔਰੇ ਕੋਲੇ ਖੜੇ ਨੇ। ਤੇਰੀ ਫੋਟੋ ਖਿੱਚਣੀ ਆ। ਓਏ ਉਰੇ
ਆ ਬਜ਼ੁਰਗਾਂ ਦੇ ਜੀ ਤਿੰਨ ਬੱਕਰੇ ਜੀ।
ਲਹਿਰਾ ਧੂਰਕੋਟ ਮੰਡੀ ਦੇ ਉੱਤੇ ਵਿਕੇ ਹੈਗੇ।
ਕਿਹੜੇ ਦੂਜਾ ਕਿਹੜਾ ਤੀਜਾ?
ਆਹ ਤੇ ਆ ਬੱਚਾ ਤੀਜਾ ਵੀ ਜੋੜੇ ਨਾਲ ਜੀ।
ਨਹੀਂ ਬਾਈ ਉਹ ਕਿੰਨੇ ਚ ਹੋਇਆ ਸੌਦਾ?
ਹਾਂ, ਇਹ 27,500 ਹੋਇਆ ਤਿੰਨਾਂ ਦਾ।
ਉਹਦੇ ਥਾਂ ਕਰਦਾ ਯਾਰ, ਹਲਦਾ ਨਹੀਂ।
ਇਧਰ ਬਾਈ ਬਾਬੇ ਲੈ ਕੇ ਆਏ ਹੈਗੇ, ਬੱਕਰੇ ਵੀ ਲੈ ਕੇ ਆਏ, ਬੱਕਰੀਆਂ ਵੀ ਲੈ ਕੇ ਆਏ ਹੈਗੇ, ਮੁਰਗੇ ਵੀ ਲੈ ਕੇ ਆਏ ਹੈਗੇ। ਸੋ ਬਾਈ ਕੁੱਲ ਮਿਲਾ ਕੇ ਮੰਡੀ ਹੈ ਜਿਹੜੀ ਹਰੇਕ ਸੋਮਵਾਰ ਨੂੰ ਲੱਗਦੀ ਹੈਗੀ, ਵਧੀਆ ਭਰਦੀ ਹੈਗੀ ਮੰਡੀ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਹਰੇਕ ਸੋਮਵਾਰ ਪਿੰਡ ਲਹਿਰਾ ਧੂਰਕੋਟ ਦੇ ਸਕਾਈ ਹਾਈਟ ਰੈਸਟੋਰੈਂਟ ਜਿਹੜਾ ਹੋਟਲ ਹੈ ਆ ਨਾਲ ਹੀ ਰਹਿ ਜਾਂਦਾ ਹੈਗਾ, ਇੱਥੇ ਆਪਣਾ ਮਾਲ ਲੈ ਕੇ ਪਹੁੰਚੋ ਤਾਂ ਜੋ ਕਿ ਸਾਡਾ ਜਿਹੜਾ ਮਾਲ ਹੈ ਸਹੀ ਰੇਟ 'ਤੇ ਵਿਕ ਸਕੇ। ਆਹ ਦੇਖੋ ਜੀ, ਆਹ ਨਾਲ ਹੀ ਸਕਾਈ ਹਾਈਟ ਰੈਸਟੋਰੈਂਟ ਰਹਿ ਜਾਂਦਾ ਹੈ ਤੇ ਬਾਈ ਰੋਟੀ ਦਾ ਖਾਸ ਪ੍ਰਬੰਧ ਹੈ ਤੇ ਨਾਲੇ ਪਾਣੀ ਦਾ ਜਿਹੜਾ ਹੈਗਾ ਕੈਂਪਰ ਵਾਲੇ ਪਾਣੀ ਦਾ ਪ੍ਰਬੰਧ ਹੈ ਪੀਣ ਨੂੰ, ਤੇ ਉੱਧਰੋਂ ਬੱਕਰੀਆਂ ਵਾਸਤੇ ਜਿਹੜੇ ਮੋਟਰ ਲੱਗੀ ਵੀ ਹੈਗੀ ਮੱਛੀ, ਉਹਦਾ ਪ੍ਰਬੰਧ ਹੈਗਾ ਜੀ।